ਨੇ ਖਾਣ ਵਾਸਤੇ ਬਈ ਜੀ ਸਰੋਂ ਦੀ ਦਾ ਸਾਗ ਬਿਨਾਂ ਰੇਹ ਸਪਰੇਅ ਤੋਂ ਕਿਸ ਕਿਸ ਨੇ ਉਗਾਇਆ ਦੱਸਿਓ। ਆਪਾਂ ਤਾਂ ਉਗਾ ਰੱਖੀ ਹੈ, ਹੋ ਰਹੀ ਹੈ ਘੈਂਟ। ਉਧਰ ਲਸਣ ਹੋ ਰਿਹਾ, ਇਧਰ ਸਰੋਂ, ਇਧਰ ਪਾਲਕ। ਕਿਸ ਕਿਸ ਨੂੰ ਪਸੰਦ ਹੈ? ਆ ਕੱਦੂ ਲੱਗ ਰਹੇ ਛੋਟੇ ਛੋਟੇ। ਆਹ ਦੇਖੋ ਮੇਥਾ ਹੋ ਰਿਹਾ, ਆਹ ਹਰਾ ਧਨੀਆ, ਘੈਂਟ ਹੋ ਰਹੀ ਹੈ ਸਬਜ਼ੀ। ਇਹ 'ਚ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਬਣਾ ਰੱਖਿਆ ਆਪਾਂ ਨੇ ਕੁਛ। ਉਹ ਉੱਧਰ ਪਰਾਂ ਲਗਾ ਰੱਖਿਆ, ਉਧਰਲੀ ਸਾਈਡ ਤੁਹਾਨੂੰ ਦਿਖਾਉਂਦੇ ਆਪਾਂ। ਲਸਣ ਦੇਖਦੇ ਹਾਂ। ਦੇਖੋ ਆ ਵਿੱਚ ਛੋਲੇ ਉੱਗੇ ਆਉਂਦੇ ਨੇ, ਸਾਰਾ ਸਿਸਟਮ ਉੱਗਿਆ ਫਿਰਦਾ। ਕਿਸ ਕਿਸ ਨੂੰ ਪਸੰਦ ਹੈ ਸਵੇਰੇ ਸਵੇਰੇ ਮਾਰਨਿੰਗ ਬਾਈ ਜੀ, ਘੈਂਟ ਨਜ਼ਾਰਾ ਹੈ ਪੰਜਾਬ ਦਾ। ਨਿਕਲਿਆ ਸੂਰਜ। ਆ ਆਪਣਾ ਰਸਤਾ, ਇਸੇ ਤੇ ਆ ਥੋੜ੍ਹੇ ਟਾਈਮ ਨੂੰ ਆ ਕੇ ਖੜਨਗੀਆਂ ਗੱਡੀਆਂ। ਆ ਇੱਧਰ ਵੀ ਹੋ ਰਹੀ ਹੈ ਜਵੀ। ਆ ਅਮਰੂਦ ਕਿਸ ਕਿਸ ਨੂੰ ਪਸੰਦ ਨੇ? ਆ ਲੱਗ ਰਹੇ ਨੇ ਛੋਟੇ ਛੋਟੇ ਕੱਚੇ ਕੱਚੇ। ਆ ਜਾਓ ਤੁਹਾਨੂੰ ਚੀਕੂਆਂ ਦਾ ਪੇਡਾ ਦਿਖਾਈਏ। ਚੀਕੂ ਕਿਸ ਕਿਸ ਨੂੰ ਪਸੰਦ ਨੇ ਚੀਕੂ? ਆ ਬੇਰੀ ਖੜੀ ਹੈ ਛੋਟੀ ਜੀ। ਕੀ ਹੋ ਗਿਆ ਤੈਨੂੰ? ਇਹ ਆ ਦੇਖੋ, ਆ ਨਿੰਮ ਖੜਾ ਇਹਦੇ ਜੜ 'ਚ। ਆ ਲੱਗ ਰਿਹਾ ਬਾਈ ਇਹ ਤੇ ਛੋਟੇ ਛੋਟੇ ਚੀਕੂ। ਇਹ ਦੇਖੋ, ਇਹ ਆ ਲੱਗੇ ਆ ਚੀਕੂ, ਇਹ ਛੋਟੇ ਛੋਟੇ ਚੀਕੂ ਲੱਗਦੇ ਹੋਏ। ਦੇਖੋ ਘੈਂਟ ਪੇਡਾ, ਕਿਸ ਕਿਸ ਨੇ ਉਗਾਇਆ। ਆ ਅੰਜੀਰ ਦਾ ਪੇਡਾ, ਆਹ ਲਸਣ ਉੱਗਿਆ ਆ। ਕਿਸ ਕਿਸ ਨੂੰ ਪਸੰਦ ਨੇ ਬਾਈ ਜੀ? ਆਜੋ ਤੁਹਾਨੂੰ ਛੋਟੇ ਕਰੇਲਿਆਂ ਦੀ ਬੇਲ ਦਿਖਾਵਾਂ, ਆਪਣੇ ਉੱਗ ਰਹੀ ਹੈ। ਆ ਦੇਖੋ ਪਹਾੜੀ ਕਰੇਲੇ, ਬਾੜ ਕਰੇਲੇ ਆ ਆ ਲੱਗ ਰਹੇ ਨੇ। ਅੱਜ ਦੀ ਸਬਜ਼ੀ ਬਣ ਜੂ ਵਧੀਆ। ਆ ਦੇਖੋ ਗੰਢੇ ਗੁੰਡੇ ਪਾ ਕੇ ਘੈਂਟ ਬਣੂਗੀ। ਇਹ ਦੇਖੋ ਬਾਈ ਜੀ, ਆ ਅੰਬ ਉੱਗਿਆ ਆ। ਕਿਸੇ ਦਿਨ ਦੇਖਦੇ ਆ ਅੰਬ ਖਵਾਉਂਦਾ। ਮੂਲੀਆਂ ਵੱਟ ਤੇ ਉੱਗਦੀਆਂ, ਘੈਂਟ ਲੱਗਦੀਆਂ। ਉਹ ਸਾਡਾ ਜਵਾਨ ਗੁਗੜੂ, ਇਹ ਗੁਗੜੂ ਹੈ, ਇਹ ਗੁਗੜੂ, ਇਹ ਗੁਗੜੂ ਪੋਪੜ ਹੈ। ਇਹ ਕਬੂਤਰਾਂ ਨੇ ਪਾਇਆ ਰੌਲਾ।